ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ Kaur Designer Boutique ਦੇ ਵਿੱਚ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਮੋਹਰੀ ਦੇ ਉੱਪਰ ਅਗਰ ਆਪਾਂ pintex ਪਾਉਣੇ ਆ ਤੇ ਕਿੱਦਾਂ ਪਾਉਣੇ ਆ। pintex ਪਾਉਣ ਦੇ ਵੀ ਕਈ ਤਰੀਕੇ ਹੁੰਦੇ ਨੇ। ਦੇਖੋ, ਆਪਾਂ ਇੱਕ ਮੋਹਰੀ ਆ ਜਿਹੜੀ, ਉਹਦੇ ਉੱਤੇ pintex ਪਾ ਕੇ ਰੱਖੇ ਹੋਏ ਨੇ। ਜਿਹੜੇ ਇਹ ਵਾਲੇ pintex ਨੇ, ਇਹ ਤੁਹਾਡੇ ਪ੍ਰੈਸ ਕਰਨ ਦੇ ਨਾਲ ਵੀ ਇੱਧਰ ਉੱਧਰ ਨਹੀਂ ਹੋਣਗੇ। ਇਹਨਾਂ ਨੇ ਜਿੱਦਾਂ ਆਪਾਂ ਦੇਖੋ ਸਟਿਚ ਲਗਾਈ ਹੋਈ ਆ, ਇਹਨਾਂ ਨੇ ਬਿਲਕੁਲ ਇਦਾਂ ਹੀ ਰਹਿਣਾ। ਸਭ ਤੋਂ ਪਹਿਲਾਂ ਜਦੋਂ ਆਪਾਂ ਸਲਵਾਰ ਕੱਟ ਕਰਨੀ ਆ, ਤਾਂ ਆਪਾਂ ਨੇ ਜਿਹੜੀ ਸਲਵਾਰ ਕੱਟ ਕੀਤੀ ਸੀਗੀ, ਉਹ 1.5 ਇੰਚ ਜ਼ਿਆਦਾ ਕੱਟ ਕੀਤੀ ਸੀ ਇਹ ਵਾਲੇ pintex ਪਾਉਣ ਦੇ ਲਈ। ਠੀਕ ਹੈ ਜੀ। ਹੁਣ ਆਪਾਂ ਦੇਖੋ ਇਹ ਮੂਹਰੀ ਆ ਜਿਹੜੀ, ਇਹ ਬੁਕਰਮ ਵਗੈਰਾ ਲਗਾ ਕੇ ਰੱਖੀ ਹੋਈ ਆ। ਠੀਕ ਹੈ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਨਿਸ਼ਾਨ ਲਗਾਉਣਾ ਇੱਥੇ 3 ਇੰਚ। ਠੀਕ ਹੈ ਜੀ। ਇਹ ਆਪਾਂ ਨੇ ਬਿਲਕੁਲ 3-3 ਇੰਚ ਤੇ ਨਿਸ਼ਾਨ ਲਗਾ ਕੇ ਸਕੇਲ ਦੇ ਨਾਲ ਆ ਜਿਹੜਾ ਇਹ ਨਿਸ਼ਾਨ ਆ ਜਿਹੜੇ ਬਣਾ ਲੈਣੇ ਨੇ। ਤੇ ਜਿਹੜੇ ਤੁਸੀਂ ਨਿਸ਼ਾਨ ਲਾਉਣੇ ਨੇ, ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਉੱਪਰ ਥੱਲੇ ਕਰ ਸਕਦੇ ਹੋ। ਠੀਕ ਹੈ ਜੀ। ਆਪਾਂ ਇਹ 3-3 ਇੰਚ ਦਾ ਜਿਹੜਾ ਡਿਸਟੈਂਸ ਰੱਖ ਕੇ ਨਿਸ਼ਾਨ ਲਗਾਏ ਆ। ਇਹ ਹੁਣ ਸਕੇਲ ਦੇ ਜਿੰਨਾ ਡਿਸਟੈਂਸ ਆਪਾਂ ਇੱਕ ਨਿਸ਼ਾਨ ਹੋਰ ਲਗਾ ਲੈਣਾ ਇਦਾਂ ਹੀ, ਕਿਉਂਕਿ ਆਪਾਂ ਨੇ ਜਿਹੜੇ pintex ਪਾਉਣੇ ਨੇ, ਉਹ ਆਪਾਂ ਨੇ ਇੰਨੇ ਕੁ ਡਿਸਟੈਂਸ ਦੇ ਨਾਲ ਹੀ ਪਾਉਣੇ ਨੇ। ਤਿੰਨ ਲੇਅਰਾਂ ਨੇ ਜਿਹੜੀਆਂ, ਉਹ ਆਪਾਂ ਨੇ ਇਦਾਂ ਲਗਾ ਲੈਣੀਆਂ ਨੇ। ਠੀਕ ਹੈ ਜੀ। ਤੁਸੀਂ ਮਤਲਬ ਘੱਟ ਵੀ ਕਰ ਸਕਦੇ ਹੋ ਡਿਸਟੈਂਸ, ਤੁਹਾਡੀ ਇੱਛਾ ਉਹ। ਹੁਣ ਜਿਹੜੇ ਇਹ ਵਾਲੇ ਆਪਾਂ ਨਿਸ਼ਾਨ ਲਗਾ ਲਏ, ਆਪਾਂ ਸੇਮ ਇੱਥੇ ਸਟਿਚ ਲਗਾਉਣੀ ਆ। ਉਹ ਸਟਿਚ ਕਿਵੇਂ ਲਾਉਣੀ ਆ, ਉਹ ਆਪਾਂ ਤੁਹਾਨੂੰ ਮਸ਼ੀਨ ਤੇ ਚੱਲ ਕੇ ਦੱਸਦੇ ਹਾਂ। ਸਭ ਤੋਂ ਪਹਿਲਾਂ ਦੇਖੋ ਆਪਾਂ ਜਿੱਥੇ ਨਿਸ਼ਾਨ ਲਗਾਇਆ, ਠੀਕ ਹੈ ਜੀ, ਉੱਥੋਂ ਸਿਰਫ ਆਪਾਂ ਨੇ ਜਿਵੇਂ 3 ਪੁਆਇੰਟ ਕਹਿ ਲਓ, ਜਿਵੇਂ ਆਹ ਮਸ਼ੀਨ ਦਾ ਫੁੱਟ ਹੈ, ਇੰਨਾ ਕੁ ਕੱਪੜਾ ਆਪਾਂ ਨੇ ਫੋਲਡ ਕਰਨਾ। ਆਹ ਦੇਖੋ ਇਸ ਤਰ੍ਹਾਂ, ਇਹ ਇਸ ਤਰ੍ਹਾਂ ਫੋਲਡ ਕਰਕੇ ਇੱਥੇ ਨਾਲ ਦੀ ਨਾਲ ਸਿਲਾਈ ਲਗਾ ਦੇਣੀ ਆ। ਮਤਲਬ ਜਿੰਨਾ ਫੋਲਡ ਕਰਨਾ ਪੈਰ ਪੈਰ ਦਾ, ਉੱਥੇ ਹੀ ਆਪਾਂ ਨੇ ਇੱਥੇ ਸਿਲਾਈ ਲਗਾਉਣੀ ਆ। ਜਿਹੜੇ ਇਹ ਵਾਲੇ pintex ਹੁੰਦੇ ਨੇ, ਇਹ ਬਿਲਕੁਲ ਵੀ ਨਾ ਤਾਂ ਟੇਢੇ ਮੇਢੇ ਪੈਂਦੇ ਨੇ ਔਰ ਨਾ ਹੀ ਇਹਨਾਂ ਨੂੰ ਜਿਵੇਂ ਦੂਸਰੇ ਜਿਹੜੇ ਆਪਾਂ ਬਰੀਕ ਵਾਲੇ pintex ਪਾਉਂਦੇ ਆ, ਪ੍ਰੈਸ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਮਤਲਬ ਕਿ ਆਪਾਂ ਨੂੰ ਵਿੰਗੇ ਟੇਢੇ ਲੱਗਦੇ ਨੇ ਉਹ, ਇਹ ਬਿਲਕੁਲ ਨਹੀਂ ਲੱਗਣਗੇ ਤੁਹਾਨੂੰ। ਇਹ ਬਹੁਤ ਵਧੀਆ ਮਤਲਬ ਕਿ ਸੋਲਿਡ ਜਿਹੇ pintex ਪੈ ਜਾਂਦੇ ਨੇ ਇਹ। ਇਸੇ ਤਰੀਕੇ ਨਾਲ ਆਪਾਂ ਨੇ ਜਿਹੜੇ ਤਿੰਨ ਨਿਸ਼ਾਨ ਲਗਾਏ ਨੇ, ਉੱਥੇ ਉੱਥੇ ਹੀ ਆਪਾਂ ਨੇ ਇਦਾਂ ਸਟਿਚ ਲਗਾ ਲੈਣੀ ਆ। ਕੱਪੜੇ ਨੂੰ ਦੱਬਦੇ ਹੋਏ ਸਟਿਚ ਲਾਉਣੀ ਆ ਇਹ। ਠੀਕ ਹੈ ਜੀ। ਬਾਕੀ ਆਪਾਂ ਇਹਦੀ ਮੋਹਰੀ ਦੇ ਉੱਤੇ ਉਹ ਪਾਉਣੇ ਨੇ, ਆਪਾਂ ਨੇ ਐਂਕਲ ਥ੍ਰੈਡ ਦੇ ਨਾਲ ਡਿਜ਼ਾਈਨ ਕਰਨਾ, ਉਹ ਵੀ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਆ। ਆਪਾਂ ਸੇਮ ਟੂ ਸੇਮ ਇਹਦੀ ਜਿਹੜੀ ਸ਼ਰਟ ਆ ਨਾ, ਉਹਦੇ ਨੈਕ ਦੇ ਉੱਪਰ ਵੀ ਆਪਾਂ ਡਿਜ਼ਾਈਨਿੰਗ ਕੀਤੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। pintex ਪਾ ਕੇ ਫਿਰ ਤੁਹਾਨੂੰ ਉਹ ਵੀ ਦਿਖਾਉਂਦੇ ਆ।
ਆ ਦੇਖੋ, ਆਪਾਂ ਨਾ ਇਹ ਵਾਲਾ ਨੈਕ ਰੈਡੀ ਕੀਤਾ ਹੋਇਆ। ਨੈਕ ਦੇ ਉੱਪਰ ਆਪਾਂ ਨੇ ਇਹ ਵਾਲੇ ਨਾ pintex ਪਾਏ ਨੇ, ਪਰ ਜਿਹੜਾ ਥ੍ਰੈਡ ਯੂਜ਼ ਕੀਤਾ ਆਪਾਂ ਨੇ, ਉਹ ਆਪਾਂ ਨੇ ਜਿਹੜੀ ਰੀਲ ਸੀਗੀ ਉਹਨੂੰ ਹੀ ਆਪਾਂ ਨੇ ਨਾ ਦੋ ਤਿੰਨ ਫਿਰਕੀਆਂ ਦੇ ਉੱਪਰ ਭਰ ਕੇ ਫਿਰ ਆਪਾਂ ਇਹ ਵਾਲਾ ਡਿਜ਼ਾਈਨ ਕੀਤਾ ਹੈ। ਇਦਾਂ ਹੀ ਆਪਾਂ ਨੇ ਮੂਹਰੀ ਦੇ ਉੱਪਰ ਆ ਜਿਹੜਾ ਇਹ ਐਂਕਲ ਥ੍ਰੈਡ ਯੂਜ਼ ਕਰਕੇ ਆਪਾਂ ਸਟ੍ਰੇਟ ਲਾਈਨਾਂ ਮਾਰ ਦੇਣੀਆਂ ਨੇ। ਬਾਕੀ ਜਦੋਂ ਰੈਡੀ ਹੁੰਦਾ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ।
ਇਹ ਆਪਾਂ ਨੇ ਜੀ ਉਹ ਸਲਵਾਰ ਨਾਲ ਦੀ ਸ਼ਰਟ ਵੀ ਰੈਡੀ ਕੀਤੀ ਆ, ਸੋਚਿਆ ਇੱਕ ਵਾਰ ਤੁਹਾਨੂੰ ਦਿਖਾ ਦਈਏ। ਇਹ ਦੇਖੋ, ਆਪਾਂ ਨੇ ਜਿਹੜਾ ਨੈਕ ਬਣਾਇਆ ਹੈ ਉਹ ਇਸ ਤਰ੍ਹਾਂ ਬਣਾਇਆ ਹੈ ਤੇ ਇਹਦੇ ਵਿੱਚ ਵੀ ਆਪਾਂ ਨੇ ਦੇਖੋ ਉਹ ਡਿਜ਼ਾਈਨਿੰਗ ਸਲਵਾਰ ਵਾਲੀ ਸੇਮ ਟੂ ਸੇਮ ਕਰੀ ਆ। ਠੀਕ ਹੈ ਜੀ, ਮਤਲਬ ਕਿ ਆਪਾਂ ਨੇ ਐਂਕਲ ਥ੍ਰੈਡ ਵਾਂਗ ਆਪਾਂ ਨੇ ਸਟਿਚ ਲਗਾਈ ਆ ਤੇ ਇਹਦੇ ਵਿਚਕਾਰ ਆਪਾਂ ਨੇ ਬਟਨ ਵੀ ਐਡ ਕਰਤਾ। ਠੀਕ ਹੈ ਜੀ, ਤੇ ਬਾਕੀ ਬਾਹਾਂ ਤੇ ਔਰ ਚਾਕਾਂ ਤੇ ਆਪਾਂ ਨੇ ਫਿਨਿਸ਼ਿੰਗ ਪੱਟੀ ਲਗਾਈ ਆ ਪਾਈਪਿੰਗ ਵਾਲੀ, ਪਾਕਿਸਤਾਨੀ ਬਾਹਾਂ ਬਣਾਈਆਂ ਨੇ। ਤੇ ਬੈਕ ਨੈਕ ਆਪਾਂ ਨੇ ਬਿਲਕੁਲ ਛੋਟਾ ਨੈਕ ਬਣਾ ਕੇ ਤੇ ਬੈਕ ਸਾਈਡ ਹਲਕਾ ਜਿਹਾ ਆਪਾਂ ਨੇ ਕੱਟ ਦੇ ਕੇ ਡਿਜ਼ਾਈਨ ਕੀਤਾ। ਮਤਲਬ ਕਿ ਕੁੱਲ ਮਿਲਾ ਕੇ ਬਹੁਤ ਸੋਹਣਾ ਨੈਕ ਬਣਿਆ, ਫਰੰਟ ਵੀ ਬੈਕ ਵੀ ਯੂਨੀਕ ਜਿਹਾ ਨੈਕ ਰੈਡੀ ਹੋਇਆ ਏ। ਇਹ ਹੋ ਗਈ ਫਿਨਿਸ਼ਿੰਗ ਪੱਟੀ ਆਪਣੀ, ਫੋਰ ਸਾਈਡ ਪਾਈਪਿੰਗ ਹੋ ਗਈ, ਨਾਲੇ ਫਿਨਿਸ਼ਿੰਗ ਪੱਟੀ ਹੋ ਗਈ। ਏ ਲਾਈਨ ਆਪਾਂ ਨੇ ਸ਼ਰਟ ਰੈਡੀ ਕੀਤੀ ਆ। ਠੀਕ ਹੈ ਜੀ, ਇਹ ਇੱਕ ਜਸਟ ਤੁਹਾਨੂੰ ਇੱਕ ਆਈਡੀਆ ਦੇਣ ਲਈ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਫਿਨਿਸ਼ਿੰਗ ਦੇ ਨਾਲ ਟੋਟਲੀ ਰੈਡੀ ਹੋਇਆ ਪੂਰਾ ਸੂਟ। ਤੇ ਬਾਕੀ ਆਪਾਂ ਸਲਵਾਰ ਤੁਹਾਨੂੰ ਕੱਲ੍ਹ ਵੀ ਦਿਖਾਤੀ ਸੀ, ਹੁਣ ਟੋਟਲੀ ਆਪਾਂ ਤੁਹਾਨੂੰ ਬਣੀ ਹੋਈ ਦਿਖਾ ਦਿੰਨੇ ਹਾਂ ਇੱਕ ਵਾਰ। ਤੇ ਸਲਵਾਰ ਦੇ ਪੌਂਚਿਆਂ ਉੱਪਰ ਵੀ ਆਪਾਂ ਨੇ ਪਿੰਕ ਕਲਰ ਦਾ ਐਂਕਲ ਥ੍ਰੈਡ ਦੇ ਨਾਲ ਆਪਾਂ ਨੇ ਦੇਖੋ ਡਿਜ਼ਾਈਨ ਕੀਤਾ ਤੇ ਨਾਲ pintex ਬਣਾਏ ਨੇ। ਠੀਕ ਹੈ ਜੀ, ਤੁਸੀਂ ਇੱਥੇ ਪਾਈਪਿੰਗ ਵੀ ਐਡ ਕਰ ਸਕਦੇ ਹੋ ਮੂਹਰੀ ਦੇ ਨੀਚੇ ਤੇ ਐਂਕਲ ਥ੍ਰੈਡ ਤੁਸੀਂ pintex ਦੇ ਵਿੱਚ ਵੀ ਐਡ ਕਰ ਸਕਦੇ ਹੋ। ਠੀਕ ਹੈ ਜੀ, ਕੁੱਲ ਮਿਲਾ ਕੇ ਸੂਟ ਬਹੁਤ ਸੋਹਣਾ ਰੈਡੀ ਹੋਇਆ ਏ। ਤੇ ਆਹ ਹੋ ਗਿਆ ਦੂਸਰਾ ਪੌਂਚਾ, ਇੱਥੇ ਪਾਈਪਿੰਗ ਲਗਾ ਸਕਦੇ ਹਾਂ ਆਪਾਂ। ਠੀਕ ਹੈ, ਉਹ ਤੁਹਾਡੀ ਇੱਛਾ, ਤੁਸੀਂ ਆਪਣੇ ਹਿਸਾਬ ਨਾਲ ਡਿਜ਼ਾਈਨਿੰਗ ਇਹਦੀ ਕਰ ਸਕਦੇ ਹੋ, ਚੇਂਜ ਕਰ ਸਕਦੇ ਹੋ। ਤੇ ਬਾਕੀ ਹੁਣ ਆਪਾਂ ਨੇ ਲਾਸਟ ਤੇ ਇਹੀ ਕਹਿਣਾ ਹੁੰਦਾ ਕਿ ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਅਗਰ ਤੁਹਾਨੂੰ ਵਧੀਆ ਲੱਗਦੀ ਹੈ, ਤਾਂ ਜੋ ਆਪਾਂ ਹੋਰ ਵਧੀਆ ਵਧੀਆ ਆਈਡੀਆਜ਼ ਤੁਹਾਡੇ ਨਾਲ ਸ਼ੇਅਰ ਕਰ ਲਈਏ। ਠੀਕ ਹੈ ਜੀ, thank you.